ਇਹ ਜੀ ਜਿਹੜੀ ਗਲੀ ਹੈ, ਲਵਾਰਸ ਹੈ।
ਵਾਰਡ ਨੰਬਰ ਇਕੱਤੀ ਤੇ ਉਨੱਤੀ ਦੇ ਐਮਸੀ ਮੁਰਦਾਬਾਦ! ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਐਮਸੀ ਮੁਰਦਾਬਾਦ! ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਐਮਸੀ ਮੁਰਦਾਬਾਦ! ਨਰੇਸ਼ ਐਮਸੀ ਮੁਰਦਾਬਾਦ! ਰਾਜੂ ਐਮਸੀ ਮੁਰਦਾਬਾਦ! ਨਰੇਸ਼ ਐਮਸੀ ਮੁਰਦਾਬਾਦ! ਰਾਜੂ ਐਮਸੀ ਮੁਰਦਾਬਾਦ!
ਪਠਾਨਕੋਟ ਵਿੱਖੇ ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਵਿੱਚ ਲੋਕਾਂ ਦੇ ਵੱਲੋਂ ਜਿਹੜਾ ਹੈ ਪਾਰਸ਼ਦ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦੇਈਏ, ਪਾਰਸ਼ਦ ਦੇ ਖਿਲਾਫ ਲੋਕਾਂ ਦਾ ਗੁੱਸਾ ਜਿਹੜਾ ਇਸ ਕਦਰ ਫੁੱਟਿਆ ਕਿ ਲੋਕਾਂ ਦੇ ਵੱਲੋਂ ਜਿਹੜਾ ਹੈ ਪਾਰਸ਼ਦ ਦੇ ਗੁੰਮਸ਼ੁਦਗੀ ਦੇ ਜਿਹੜੇ ਪੋਸਟਰ ਨੇ ਉਹ ਲਗਾਏ ਗਏ ਨੇ। ਤੇ ਪੰਜਾਬ ਦੇ ਵਿੱਚ ਖਾਸ ਕਰਕੇ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਪਹਿਲੀ ਵਾਰ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਜਿੱਥੇ ਪਾਰਸ਼ਦ ਦੇ ਗੁੰਮਸ਼ੁਦਗੀ ਦੇ ਪੋਸਟਰ ਲਗਾਏ ਗਏ ਨੇ। ਤੇ ਜੇਕਰ ਅਸੀਂ ਗੱਲ ਕਰੀਏ ਲੋਕਾਂ ਦੀ ਤਾਂ ਲੋਕਾਂ ਦੇ ਵਿੱਚ ਰੋਸ ਇਸ ਕਰਕੇ ਹੈ ਕਿਉਂਕਿ ਇਸ ਮੁਹੱਲੇ ਦੇ, ਇਸ ਵਾਰਡ ਦੇ ਵਿੱਚ, ਵਾਰਡ ਨੰਬਰ ਉਨੱਤੀ ਅਤੇ ਇਕੱਤੀ ਦੇ ਵਿੱਚ ਨਾ ਤਾਂ ਸੀਵਰੇਜ ਦੀ ਕੋਈ ਪ੍ਰੋਪਰ ਜੇਕਰ ਅਸੀਂ ਗੱਲ ਕਰੀਏ ਤਾਂ ਕੋਈ ਵੀ ਨਿਕਾਸੀ ਦਾ ਅ, ਜਿਹੜਾ ਹੈ ਹੱਲ ਨਹੀਂ ਕੀਤਾ ਜਾ ਰਿਹਾ ਤੇ ਉੱਥੇ ਹੀ ਸੀਵਰੇਜ ਦੀ ਸਮੱਸਿਆ ਦੇ ਨਾਲ ਨਾਲ ਪਾਣੀ ਨਾ ਆਉਣ ਦੀ ਸਮੱਸਿਆ ਵੀ ਇੱਕ ਬਹੁਤ ਹੀ ਵੱਡਾ ਕਾਰਨ ਜਿਹੜਾ ਉਹ ਬਣੀ ਹੋਈ ਹੈ ਇਸ ਰੋਸ ਦਾ। ਤੇ ਉੱਥੇ ਹੀ ਲੋਕਾਂ ਨੇ ਕਿਹਾ ਕਿ ਰਾਤ ਦੇ ਸਮੇਂ ਜਿਹੜਾ ਹੈ ਬਿਜਲੀ ਸੁਚਾਰੂ ਢੰਗ ਦੇ ਨਾਲ ਵੀ ਨਹੀਂ ਆਉਂਦੀ, ਗਲੀਆਂ ਦੇ ਵਿੱਚ ਜਿਹੜਾ ਹੈ ਉਹ ਲਾਈਟਾਂ ਦਾ ਪ੍ਰਬੰਧ ਵੀ ਨਹੀਂ ਕੀਤਾ ਗਿਆ, ਜਿਸ ਦੇ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਵਾਪਰ ਸਕਦੀ ਹੈ। ਤੇ ਇਸ ਮੌਕੇ ਤੇ ਜਦੋਂ ਸਾਡੇ ਪੱਤਰਕਾਰਾਂ ਵੱਲੋਂ ਪਹੁੰਚ ਕੇ ਗੱਲਬਾਤ ਕੀਤੀ ਗਈ ਵਾਰਡ ਵਾਸੀਆਂ ਦੇ ਨਾਲ ਤੇ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਆਪਣਾ ਗੁੱਸਾ ਜ਼ਾਹਿਰ ਕੀਤਾ, ਆਓ ਦੇਖ ਲੈਂਦੇ ਹਾਂ।
ਸਾਡੀ ਸਮੱਸਿਆ ਇਹ ਸਰ ਜੀ, ਮੈਂ ਪਿਛਲੇ ਦਿਨ ਹੀ ਬਿਆਨ ਦਿੱਤੇ ਸੀ ਤੁਹਾਨੂੰ ਕਿ ਆ ਸਾਡੀ ਗਲੀਆਂ ਦਾ, ਨਾਲੀਆਂ ਦਾ ਸੀਵਰੇਜ ਆ ਜਿਹੜਾ ਲੀਕੇਜ ਹੋ ਰਿਹਾ, ਗਲੀਆਂ ਟੁੱਟੀਆਂ ਪਈਆਂ, ਪਿਛਲੇ ਵੀਹ ਸਾਲਾਂ ਤੋਂ ਕੋਈ ਡਿਵੈਲਪਮੈਂਟ ਨਹੀਂ ਹੋਈ ਗਲੀਆਂ ਦੀ, ਨਾ ਹੀ ਕੋਈ ਪਾਣੀ, ਗੰਦਾ ਪਾਣੀ ਸਾਡੇ ਬੱਚੇ ਪੀ ਰਹੇ ਨੇ, ਗਟਰ ਦਾ ਪਾਣੀ ਪੀ ਰਹੇ ਨੇ। ਸਾਨੂੰ ਜਦੋਂ ਟੈਂਕੀਆਂ 'ਚ ਪਾਣੀ ਭਰਨਾ ਹੁੰਦਾ, ਅਸੀਂ ਸਮੈਲ ਲੈ ਕੇ ਪਾਣੀ ਫੇਰ ਭਰਦੇ ਹਾਂ, ਮੋਟਰਾਂ ਚਾਲੂ ਕਰਦੇ ਹਾਂ ਸਰ ਜੀ। ਸਾਨੂੰ ਇਹ ਸਮੱਸਿਆ। ਦੂਜੀ ਇਹ ਗੱਲ ਆ, ਸਾਨੂੰ ਸਾਡੇ ਦੋਵੇਂ ਵਾਰਡ ਦੇ ਐਮਸੀ ਆ, ਕਿਸੇ ਵੀ ਅ, ਵਾਰਡ ਦੇ ਐਮਸੀ ਕੋਲ ਚਲੇ ਜਾਓ, ਜੇ ਉਨੱਤੀ ਵਾਲੇ ਕੋਲ ਚਲੇ ਜਾਓ ਉਹ ਕਹਿੰਦਾ ਇਕੱਤੀ ਵਾਲੇ ਦਾ ਕੰਮ ਹੈ, ਜੇ ਇਕੱਤੀ ਵਾਲੇ ਕੋਲ ਚਲੇ ਜਾਓ ਉਨੱਤੀ ਵਾਲੇ ਦਾ ਕੰਮ ਆ। ਜੇ ਉਹਨਾਂ ਨੂੰ ਕਹੋ ਸਰ ਜੀ ਆ ਜਾਓ, ਸਾਡਾ ਕੋਈ ਡਿਵੈਲਪਮੈਂਟ ਦੇਖੋ, ਸਾਡੀ ਕੋਈ ਕੰਮ ਦੇਖੋ ਸੀਵਰੇਜ ਦਾ, ਉਹ ਕਹਿੰਦੇ ਆ ਜੀ ਅਸੀਂ ਨਹੀਂ ਖੜਨਾ ਵੋਟਾਂ 'ਚ ਅਗਲੀ ਵਾਰੀ। ਯਾਨੀ ਜੇ ਤੁਹਾਨੂੰ ਜਨਤਾ ਨੇ ਬਣਾਇਆ ਤਾਂ ਅਸੀਂ ਗਲਤੀ ਕਰ ਛੱਡੀ ਤੁਹਾਨੂੰ ਐਮਸੀ ਬਣਾ ਕੇ, ਜਾਂ ਸਾਡੀਆਂ ਵੋਟਾਂ ਦਾ ਕੋਈ ਮੁੱਲ ਨਹੀਂ ਆ। ਔਰ ਜੇ ਐਮਐਲਏ ਸਾਹਿਬ ਨੂੰ ਕੋਈ ਅਸੀਂ ਰਿਕੁਐਸਟ ਕਰਾਂਗੇ, ਉਹ ਕਹਿ ਦਿੰਦੇ ਆ ਜੀ ਹੁਣ ਸਾਡੀ ਸਰਕਾਰ ਨਹੀਂ ਆ, ਹੁਣ ਆਪ ਦੀ ਸਰਕਾਰ ਆ। ਜੇ ਕਿਤੇ ਕਾਂਗਰਸ ਵਾਲੇ ਪੰਨਾ ਲਾਲ ਭਾਟੀਆ ਜੀ ਕਹਿੰਦੇ ਪਿਛਲੇ ਦਿਨੀ ਉਹਨਾਂ ਨੇ ਬਿਆਨ ਦਿੱਤਾ ਜੀ ਗਲੀਆਂ 'ਚ ਗੋਬਰ ਆ। ਮੈਂ ਪੰਨਾ ਲਾਲ ਭਾਟੀਆ ਜੀ ਨੂੰ ਕਹਿ ਜਾਂ- ਕਹਿਣਾ ਚਾਹੁੰਦਾ ਕਿ ਉਹ ਪਿਛਲੇ ਵੀਹ ਸਾਲਾਂ ਨੂੰ ਨਾ ਜਾਣ, ਹੁਣ ਆ ਕੇ ਗਲੀ 'ਚ ਦੇਖਣ ਕਿ ਕਿਸੇ ਘਰ 'ਚ ਕੋਈ ਗਾਈ ਜਾਂ ਕਿਸੇ ਘਰ 'ਚ ਕੋਈ ਭੈਂਸ ਬੰਨੀ ਆ, ਸਾਨੂੰ ਦੱਸੋ। ਇਹ ਗਲੀਆਂ ਮਹਾਰਾਜ ਕਈ ਕੋਈ ਬੰਦੇ ਨੇ, ਕਿਸੇ ਬੰਦੇ ਨੇ ਵੀ ਕੋਈ ਗਾ- ਨਾ ਗਲੀ 'ਚ ਕੋਈ ਗਾਈ ਆ ਨਾ ਕੋਈ ਮੱਝ ਆ।
ਗਟਰਾਂ ਦਾ ਜਿਹੜੀ ਪਾਈਪਲਾਈਨ ਸਾਰੀ ਟੁੱਟੀ ਪਈ ਆ, ਜਿਹੜੀ ਵਾਟਰ ਲਾਈਨ ਆ ਉਹ ਸਾਰੀ ਟੁੱਟੀ ਪਈ ਆ। ਪਿ- ਪਿਛਲੇ ਵੀਹ ਸਾਲਾਂ ਤੋਂ ਨਾ ਕੋਈ ਪਾਈਪਲਾਈਨ ਚੇਂਜ ਹੋਈ ਆ, ਨਾ ਕੋਈ ਗਟਰ ਦਾ ਹੋਇਆ। ਤੇ ਮੇਰੀ ਵੀ ਲੋਕਾਂ ਅੱਗੇ ਰਿਕੁਐਸਟ ਆ, ਆਪਣੀ ਨਿੱਜੀ ਰੰਜਿਸ਼ ਤਾਈਂ ਆਪਣੀ ਨਿੱਜੀ ਰੰਜਿਸ਼ ਤਾਈਂ ਜਿਹੜਾ ਪਾਰਸ਼ਦ ਚੁਣਨਾ, ਕੋਈ ਚੰਗਾ ਪਾਰਸ਼ਦ ਚੁਣੋ ਜਿਹੜਾ ਤੁਹਾਡੀ ਗਲੀ ਦੀ ਕੋਈ ਡਿਵੈਲਪਮੈਂਟ ਕਰਾ ਸਕੇ, ਤੁਹਾਨੂੰ ਕਿਸੇ ਚੰਗੇ ਰਾਹ ਲਾ ਸਕੇ। ਬੋਤਲਾਂ ਪਿੱਛੇ ਨਾ ਵਿਕੋ ਮੇਰੇ ਵੀਰ, ਬੋਤਲਾਂ ਪਿੱਛੇ ਨਾ ਵਿਕੋ। ਮੇਰੀ ਇਹੋ ਰਿਕੁਐਸਟ ਹੈ, ਜੇ ਤੁਹਾਡੀ ਕੋਈ ਆਪ ਆਪਸੀ ਰੰਜਿਸ਼ ਹੈ, ਉਹਨੂੰ ਬਾਅਦ ਚੋਂ ਕੱਢੋ, ਪਹਿਲੇ ਜਿਹੜੀਆਂ ਗਲੀਆਂ ਇਹ ਭਾਈਚਾਰਾ ਇਕੱਠਾ ਹੋਵੋ, ਇਹ ਗਲੀ ਨੂੰ ਬਣਾਉਣ ਤਾਈਂ ਆਪਣੀ ਜੱਦੋ ਜਹਿਦ ਲਾ ਦਿਓ। ਜਿਹੜਾ ਵੀ ਤੁਹਾਡੇ ਕੋਲ ਵੋਟ ਮੰਗਣ ਆਂਦਾ, ਪਹਿਲੇ ਉਹਨੂੰ ਕਹੋ ਸਾਡੀ ਇਹ ਗਲੀਆਂ ਬਣਾ, ਸਾਡੀ ਗਲੀ ਦੀ ਡਿਵੈਲਪਮੈਂਟ ਕਰ, ਬਾਅਦ ਚੋਂ ਸਾਡੇ ਨਾਲ ਗੱਲ ਕਰ ਵੋਟ ਲੈਣ ਦੀ।
ਅੱਜ ਕੀ ਕੀਤਾ ਗਿਆ ਤੁਹਾਡੇ ਵੱਲੋਂ?
ਅੱਜ ਕੀ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਅੱਜ ਮਹਾਰਾਜ ਦੇਖੋ ਤੁਸੀਂ, ਅਸੀਂ ਇਹ ਗਲੀ ਨੂੰ ਲਵਾਰਸ ਦੇ ਛੜਿਆ ਅੱਜ।
ਅੱਜ ਕੀ ਕੀਤਾ ਤੁਸੀਂ?
ਆਹ ਦੇਖੋ, ਗਲੀ ਲਵਾਰਸ ਦੇ ਛੜੀ ਆ ਤੇ ਅਸੀਂ ਐਮਸੀ ਦੀ ਭਾਲ ਜਾਰੀ। ਦੇਖੋ, ਆ ਮੈਂ ਬੋਰਡ ਲਵਾਇਆ ਅੱਜ, ਇਹ ਆਪਣੇ ਪੈਸੇ ਲਾ ਕੇ ਬੋਰਡ ਲਵਾਇਆ ਅਸੀਂ ਦੁਖੀ ਹੋ ਕੇ। ਮਹਾਰਾਜ, ਸਾਨੂੰ ਕੋਈ ਹੋਰ ਕੋਈ, ਅਸੀਂ ਐਮਸੀਆਂ ਕੋਲੋਂ ਕੀ ਮੰਗਦੇ ਆ? ਜਾਂ ਉਹਨਾਂ ਘਰੋਂ ਆਟਾ ਲੈਣ ਜਾਂਦੇ ਆ, ਜਾਂ ਉਹਨਾਂ ਕੋਲੋਂ ਕੋਈ ਦਿਹਾੜੀ ਮੰਗ ਰਹੇ ਆ, ਜਾਂ ਉਹਨਾਂ ਕੋਲੋਂ ਕੋਈ ਕੰਮ ਕੰਮ ਮੰਗ ਰਹੇ ਆ, ਜਾਂ ਕੋਈ ਰੋਜ਼ਗਾਰ ਮੰਗ ਰਿਹਾ? ਸਭ ਕੁਝ ਸਾਨੂੰ ਮਿਲ ਰਿਹਾ ਜੀ, ਸਭ ਕੁਝ ਸਾਨੂੰ ਮਿਲ ਰਿਹਾ। ਅਸੀਂ ਆਪ ਦੀ ਦਿਹਾੜੀ ਆਪ ਲਾਉਂਦੇ ਆ, ਆਪ ਖਾਂਦੇ ਆ। ਸਾਨੂੰ ਕੀ ਚਾਹੀਦਾ ਐਮਸੀਆਂ ਕੋਲੋਂ? ਬਸ ਸਾਡੀ ਗਲੀ ਸਾਫ਼ ਚਾਹੀਦੀ ਆ, ਸਾਡੇ ਬੱਚੇ ਲਾਈਟ ਚਾਹੀਦੀ ਹੈ ਗਲੀ 'ਚ। ਹੁਣ ਰਾਤੀ ਤੁਸੀਂ ਦੇਖੋ, ਰਾਤੀ ਤੁਸੀਂ ਆਉਂਦੇ ਤੇ ਇੱਥੇ ਲਾਈਟ ਕੋਈ ਨਹੀਂ ਜਲ ਰਹੀ ਰਾਤ ਨੂੰ। ਇੱਥੇ ਪਾਣੀ ਮਾਰੇ, ਮੇਰੇ ਸਾਹਮਣੇ ਕੱਲ ਫੇਰ ਲੇਡੀਜ਼ ਡਿੱਗੀ ਆ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਕਰਮੀ ਜਿਹੜੇ ਮੇਰੇ ਸਾਥੀ ਆਏ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗੱਲ ਇਸ ਤਰ੍ਹਾਂ ਹੈ ਕਿ ਇਹ ਗਲੀ ਜਿਹੜੀ ਵਾਰਡ ਨੰਬਰ ਉਨੱਤੀ ਔਰ ਇਕੱਤੀ ਦੀ ਜੁਆਇੰਟ ਗਲੀ, ਗਲੀ ਨੰਬਰ ਤਿੰਨ, ਜਿਹਨੂੰ ਟੋਲੇ ਵਾਲੀ ਗਲੀ ਤੋਂ ਜਾਣਿਆ ਜਾਂਦਾ, ਇਹ ਪਿਛਲੇ ਲਗਭਗ ਦੋ ਸਾਲਾਂ ਤੋਂ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਸੀਵਰੇਜ ਦਾ ਪਾਣੀ, ਗਟਰ ਜਿਹੜੇ ਓਵਰਫਲੋ ਹੋਏ ਦੇ ਆ, ਗਿੱਟੇ ਗਿੱਟੇ ਦੇ ਉੱਤੇ ਉੱਤੇ, ਲਗਭਗ ਦੋ ਸਾਲ ਤੋਂ ਇਹ ਜਿਹੜੀ ਗਲੀ ਨਰਕ ਭੋਗਣ ਦੀ ਆ। ਇਹਨਾਂ ਨੇ ਐਮਸੀਆਂ ਨੂੰ, ਜਿਹੜੇ ਚੁਣਿੰਦਾ ਨੁਮਾਇੰਦੇ ਆ ਉਹਨਾਂ ਨੂੰ ਵੀ, ਔਰ ਆਮ ਪਾਰਟੀ ਦੇ ਜਿਹੜੇ ਇੱਥੇ ਦੇ ਮੋਹਤਬਾਰ ਬਣੇ ਦੇ ਆ ਉਹਨਾਂ ਨੂੰ ਵੀ, ਔਰ ਜਿੱਥੇ ਜਿੱਥੇ ਇਹਦੀ ਅਪਰੋਚ ਹੁੰਦੀ ਉਹਨਾਂ ਨੇ ਸਾਰਿਆਂ ਨੂੰ ਅਵਗਤ ਕਰਾਇਆ, ਲੇਕਿਨ ਕਿਸੇ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜੀ। ਹੁਣ ਹਾਰ ਕੇ ਮੁਹੱਲੇ ਵਾਸੀਆਂ ਨੇ ਅੱਜ ਬੋਰਡ ਲਾ ਦਿੱਤਾ, ਵਾਰਡ ਨੰਬਰ ਉਨੱਤੀ ਇਕੱਤੀ ਦੇ ਜਿਹੜੇ ਐਮਸੀ ਆ ਉਹ ਗੁੰਮਸ਼ੁਦਾ ਔਰ ਇਹ ਗਲੀ ਜਿਹੜੀ ਉਹ ਲਵਾਰਿਸ ਆ। ਇਹ ਤੋਂ ਪਹਿਲਾਂ ਵੀ ਆਪਾਂ ਇੱਕ ਪ੍ਰੋਟੈਸਟ ਕੀਤਾ ਸੀ, ਲੇਕਿਨ ਹਜੇ ਤੱਕ ਉਹਨਾਂ ਦੇ ਮੈਂ ਸਮਝਦਾ ਕਿ ਕੋਈ ਕੰਨ ਤੇ ਉਹਨਾਂ ਦੇ ਜੂੰ ਨਹੀਂ ਰੇਂਗੀ। ਇਸੇ ਨੂੰ ਲੈ ਕੇ ਜੇ ਸਮੱਸਿਆ ਹੱਲ ਨਹੀਂ ਹੋਈ ਤੇ ਆਪਾਂ ਆਉਣ ਦੇ ਆਉਣ ਵਾਲੇ ਦਿਨਾਂ 'ਚ ਇੱਕ ਦੋ ਦਿਨ ਦੇ ਵਿੱਚ ਆਪਾਂ ਢਾਂਗੂ ਰੋਡ ਜਿਹੜਾ ਉਹ ਜਾਮ ਕਰਨ ਵਾਲੇ ਆ। ਔਰ ਅੱਜ ਜਿਹੜੀ ਸੰਖਿਆ ਹੈ ਤੁਹਾਨੂੰ ਪੰਜਾਹ ਸੱਠ ਸੌ ਲੱਗਣ ਦੀ ਹੈ, ਕਮ ਸੇ ਕਮ ਵੀ ਉੱਥੇ ਪੰਜ ਸੌ ਲੋਕਾਂ ਦਾ ਜਿਹੜਾ ਆਪਾਂ ਇੱਥੇ ਪ੍ਰੋਟੈਸਟ ਕਰਾਂਗੇ। ਜੇ ਉਹਦੇ ਬਾਅਦ ਨਹੀਂ ਸੁਣਾਂਗੇ, ਫਿਰ ਆਪਾਂ ਕਾਰਪੋਰੇਸ਼ਨ ਦਾ ਘਿਰਾਵ ਕਰਾਂਗੇ ਪੰਨਾ ਲਾਲ ਭਾਟੀਆ ਜੀ। ਔਰ ਤੁਹਾਡੇ ਮੈਂ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਪਰਸੋਂ ਜਿਹੜਾ ਆਪਾਂ ਇੱਕ ਛੋਟਾ ਜਿਹਾ ਤੁਹਾਡੇ ਸਾਹਮਣੇ ਮੁਹੱਲੇ ਵਾਸੀਆਂ ਨੇ ਇਕੱਠਾ ਹੋ ਕੇ ਪ੍ਰੋਟੈਸਟ ਕੀਤਾ ਸੀ, ਤੇ ਉਹਦੇ ਬਾਅਦ ਜਿਹੜੇ ਰਿਵਿਊ ਪੰਨਾ ਲਾਲ ਭਾਟੀਆ ਜੀ ਦੇ ਆਏ ਸੀ ਕਿ ਜੀ ਉਸ ਵਾਰਡ ਦੇ ਵਿੱਚ ਲੋਕੀ ਗੋਹਾ ਬਾਲਟੀਆਂ 'ਚ ਪਾ ਕੇ ਰੋੜਦੇ ਆ।
ਮੈਂ ਦੱਸਣਾ ਚਾਹੁੰਦਾ ਕਿ ਪੰਨਾ ਲਾਲ ਭਾਟੀਆ ਜੀ, ਤੁਸੀਂ ਕਮ ਸੇ ਕਮ ਵੀ ਤਿੰਨ ਸਾਲ ਹੋ ਗਏ ਇਸ ਗਲੀ 'ਚ ਵਿਜ਼ਿਟ ਕੀਤੇ ਹੋਏ। ਤੁਸੀਂ ਉਦੋਂ ਆਏ ਸੀ ਜਦੋਂ ਸਾਬਕਾ ਵਿਧਾਇਕ ਅਮਿਤ ਵਿਜ ਜੀ ਐਮਐਲਏ ਸੀ, ਤੁਸੀਂ ਉਹਨਾਂ ਨਾਲ ਆਏ ਸੀ। ਉਹਦੇ ਬਾਅਦ ਤੁਸੀਂ ਇਸ ਗਲੀ ਦੇ ਵਿੱਚ ਨਹੀਂ ਮੁੜ ਕੇ ਵੜੇ। ਔਰ ਤੁਹਾਨੂੰ ਇਸ ਗਲੀ ਦੀ ਪੂਰੀ ਜੇ ਇੰਨੀ ਨੌਲੇਜ ਹੈ, ਤੁਹਾਨੂੰ ਇੰਨੀ ਜਾਣਕਾਰੀ ਹੈ ਕਿ ਆਪਾਂ ਗੋਹਾ ਸੁੱਟਦੇ ਹਾਂ, ਤੁਹਾਨੂੰ ਇਹ ਨਹੀਂ ਲੱਗਣਾ ਕਿ ਦੋ ਸਾਲਾਂ ਦਾ ਇੱਥੇ ਜਿਹੜੇ ਨਰਕ ਭੋਗਣ ਡੇ ਆ, ਜਿਹੜੇ ਲੋਕੀ ਬਿਮਾਰ ਹੋਣ ਡੇ ਆ, ਬੱਚੇ ਉਹੀ ਸਕੂਟੀਆਂ ਉਹੀ ਘਰ ਸਾਰੇ ਜਾਣ ਡੇ ਆ, ਬੱਚੇ ਬਿਮਾਰ ਹੋਣ ਡੇ ਆ, ਕੋਈ ਨਾ ਕੋਈ ਇੱਥੇ ਪਰੇਸ਼ਾਨੀ ਨਾਲ ਜੂਝ ਰਿਹਾ, ਉਹ ਤੁਹਾਨੂੰ ਕੋਈ ਅਸਰ ਨਹੀਂ ਹੋਣ ਡਿਆ। ਇਹ ਲੱਭਣ ਡਿਆ ਕਿ ਗੋਹਾ ਇੱਥੇ ਆ। ਮੈਂ ਇੱਕ ਵਾਰ ਫੇਰ ਪ੍ਰਸ਼ਾਸਨ ਨੂੰ, ਸਾਡੇ ਮੌਜੂਦਾ ਵਿਧਾਇਕ ਮਾਨਨੀ ਅਸ਼ਵਨੀ ਸ਼ਰਮਾ ਜੀ ਨੂੰ ਵੀ ਅਰਜ਼ ਕਰਦਾ, ਸਾਰੀ ਵਾਰਡ ਵਾਸੀਆਂ ਨੂੰ ਨਿਵੇਦਨ ਕਰਦਾ ਕਿ ਉਹ ਇਸ ਜਿਹੜੀ ਗਲੀ ਦੀ ਹੈ ਸਾਰ ਲੈਣ ਔਰ ਜਿਹੜੇ ਸਾਡੇ ਪਾਰਸ਼ਦ ਆ ਉਹ ਹੁਣ ਵੀ ਜਾਗ ਜਾਣ ਤੇ ਵਧੀਆ ਗੱਲ ਹੈ, ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਉਹਨਾਂ ਲਈ ਗੰਭੀਰ ਹੋ ਸਕਦਾ, ਕਿਉਂਕਿ ਲੋਕ ਜਿਹੜੇ ਹੁਣ ਜਾਗਰੂਕ ਹੋ ਚੁੱਕੇ ਆ, ਕਿਸੇ ਤੋਂ ਨਹੀਂ ਚੱਲਦੇ। ਸਾਰਿਆਂ ਦਾ ਧੰਨਵਾਦ ਜੀ।
ਸਰ, ਇਸੇ ਵਾਸਤੇ ਲਾਏ ਗਏ ਨੇ ਕਿ ਦੋਨੋਂ ਐਮਸੀਆਂ ਨੂੰ ਆਪਾਂ ਬਾਰ-ਬਾਰ ਫੋਨ ਕੀਤਾ ਜੀ। ਫੋਨ ਕਰਨ ਦੇ ਬਾਵਜੂਦ ਵੀ ਦੁਬਾਰਾ ਇਸ ਗਲੀ 'ਚ ਨਹੀਂ ਵੜੇ ਹੈਗੇ। ਉਦੋਂ ਕਹਿੰਦੇ ਸੀ ਕਿ ਗੱਡੀ ਆ ਰਹੀ ਹੈ ਤੁਹਾਡੇ ਉਹ ਸੀਵਰੇਜ ਦਾ ਹੱਲ ਕਰਨ ਲਈ। ਹਾਲੇ ਤੱਕ ਕੋਈ ਗੱਡੀ ਨਹੀਂ ਆਈ, ਹਫਤਾ ਹੋ ਗਿਆ ਸ਼ਾਇਦ ਮੇਰੇ ਖਿਆਲ 'ਚ, ਹੈ ਨਾ। ਤੇ ਇਸ ਕਰਕੇ ਹੁਣ ਦੁਬਾਰਾ ਆਪਾਂ ਪ੍ਰੋਟੈਸਟ ਕਰ ਰਹੇ ਹਾਂ ਤੇ ਦੋਨੋਂ ਮਹੱਲਿਆਂ ਦੇ ਬੰਦੇ ਇੱਥੇ ਖੜ੍ਹੇ ਨੇ, ਲੇਡੀਜ਼ ਵੀ ਖੜ੍ਹੀ ਨੇ। ਤੇ ਇਹ ਆਪਾਂ ਹੁਣ ਬੋਰਡ ਛਪਾਇਆ ਜੀ, ਆਹ ਦੇਖ ਲਓ ਜੀ, ਇਹ ਆਪਾਂ ਹੁਣ ਪੂਰੇ ਮਹੱਲੇ 'ਚ ਲਾਉਣਾ ਜੀ, ਠੀਕ ਹੈ ਜੀ। ਇਸ ਕਰਕੇ ਸਾਡਾ ਗਲੀ ਦਾ ਕੋਈ ਮਸਲਾ ਹੱਲ ਕਰ ਜਾਣ ਤੇ ਠੀਕ ਹੈ, ਨਹੀਂ ਤੇ ਆਪਾਂ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਜੀ। ਲਾਈਟਾਂ ਦਾ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ, ਪਾਣੀ ਪੀਣ ਨੂੰ ਨਹੀਂ ਹੈਗਾ, ਤਾਂ ਅਸੀਂ ਕਿਹੜੀ ਸਦੀ 'ਚ ਰਹਿ ਰਹੇ ਹਾਂ ਸਰ? ਠੀਕ ਹੈ ਜੀ।
ਤੇ ਆਉਣ ਵਾਲੇ ਟਾਈਮ ਅਗਰ ਨਹੀਂ ਵੀ ਮੰਗ ਪੂਰੀ ਹੋਈ ਤੇ ਕੀ ਪ੍ਰੋਟੈਸਟ ਹੈਗਾ ਅੱਗੇ?
ਪ੍ਰੋਟੈਸਟ ਫਿਰ ਅੱਗੇ ਦੇਖਾਂਗੇ ਆਪਾਂ, ਅੱਗੇ ਫਿਰ ਸੜਕਾਂ ਧਰਨੇ ਲਾਵਾਂਗੇ ਜਾ ਕੇ, ਠੀਕ ਹੈ ਜੀ।
ਅਸੀਂ ਫਿਰ ਢੰਗ ਰੋਡ ਜਾਮ ਕਰਾਂਗੇ।
ਆਪਾਂ ਆਪਣਾ ਰ- ਰੋਡ ਰਸਤਾ ਬਲੋਕ ਕਰ ਦਾਂਗੇ, ਠੀਕ ਹੈ ਜੀ।
ਅਸੀਂ ਢੰਗ ਰੋਡ ਜਾਮ ਕਰਾਂਗੇ ਫਿਰ।
ਲੋਕਾਂ ਨੂੰ ਪਰੇਸ਼ਾਨੀ ਆਏਗੀ, ਸਾਡੀ ਕੋਈ ਮਸਲਾ ਹੱਲ ਹੋਏਗਾ, ਠੀਕ ਹੈ ਜੀ।
ਕੀ ਨਾਂ ਤੁਹਾਡਾ ਤੇ ਕੀ ਸਮੱਸਿਆ ਤੁਹਾਨੂੰ ਆ ਰਹੀ ਹੈ?
ਮੇਰਾ ਨਾਮ ਲਾਲ ਚੰਦ ਹੈ ਜੀ। ਪਹਿਲੀ ਗੱਲ ਹੈ ਕਿ ਜਿਹੜਾ ਵਾਰਡ ਆ ਸਾਡਾ, ਨਾ ਇਕੱਤੀ 'ਚ ਜਾਣਾ ਚਾਹੀਦਾ ਨਾ ਬੱਤੀ, ਸਾਡਾ ਪੂਰਾ ਪਲਾਟ ਹੈ ਜਿਹੜਾ ਇੱਕ ਹੋਣਾ ਚਾਹੀਦਾ। ਸਾਡੀ ਵਾਰਡ ਇੱਕ ਹੀ ਹੋਣੀ ਚਾਹੀਦੀ ਪੂਰੇ ਪਲਾਟਾਂ ਦੀ, ਜਿਹੜੀਆਂ ਪੰਜ ਗਲੀਆਂ ਹੈਗੀਆਂ। ਦੂਸਰੀ ਗੱਲ ਹੈ, ਜੇ ਦੋ ਤਿੰਨ ਦਿਨ ਦੇ ਵਿੱਚ ਨਾ ਕੋਈ ਗੱਲਬਾਤ ਹੋਈ, ਕੁਛ ਵੀ ਹੋਇਆ, ਤੇ ਪਰਸੋਂ ਨੂੰ ਅਸੀਂ ਚੌਥ ਨੂੰ ਰੋਡ ਜਾਮ ਕਰਾਂਗੇ।
ਹਾਂਜੀ ਮਾਤਾ ਜੀ, ਕੀ ਸਮੱਸਿਆ ਆ ਰਹੀ ਹੈ?
ਸਾਡੇ ਬੇਟਾ ਪਾਣੀ ਦੀ ਸਮੱਸਿਆ ਹੈ ਇੱਕ, ਪਾਣੀ ਦਾ ਹੱਲ ਹੋਣਾ ਚਾਹੀਦਾ। ਸਾਡੇ ਗਟਰ ਸਾਫ਼ ਹੋਣੇ ਚਾਹੀਦੇ ਆ। ਦੂਜੀ ਗੱਲ ਇਹ ਹੈ ਕਿ ਬੱਤੀ ਦਾ ਵੀ ਸਾਡਾ ਸਿਸਟਮ ਹੋਣਾ ਚਾਹੀਦਾ, ਕੋਈ ਲੱਗਣੀਆਂ ਚਾਹੀਦੀਆਂ ਲਾਈਟਾਂ ਸਾਡੀ ਗਲੀ 'ਚ। ਤੇ ਦੂਜਾ ਇਹ ਹੈ ਕਿ ਪਾਣੀ ਦਾ ਹੱਲ, ਗਟਰ ਸਾਫ਼ ਹੋਣੇ ਚਾਹੀਦੇ ਆ, ਪੈਪਾਂ ਪੈਣੀਆਂ ਚਾਹੀਦੀਆਂ ਪਾਣੀ ਵਾਲੀਆਂ ਸਾਡੀਆਂ। ਸਾਡੀ ਇਹੋ ਕਿਸ਼ਤ ਹੈ।
ਤੇ ਪਾਣੀ ਸੀਵਰੇਜ ਦਾ ਆ ਰਿਹਾ?
ਪਾਣੀ ਦਾ ਬਹੁਤ ਗੰਦਾ ਸਾਡਾ ਪਾਣੀ, ਕਿਉਂਕਿ ਬੱਚੇ ਗੰਦਾ ਪਾਣੀ ਪੀ ਰਹੇ, ਬਿਮਾਰ ਹੋ ਰਹੇ ਆ ਸਾਡੇ ਬੱਚੇ।
ਇਹ ਜੀ ਜਿਹੜੀ ਗਲੀ ਹੈ ਲਵਾਰਸ ਹੈ। ਐਮਸੀ ਦੇ ਨੇ ਦੋਨੋਂ ਦੋਨੋਂ ਐਮਸੀ ਨੇ ਜਿਹੜੇ ਬੀਜੇਪੀ ਦੇ। ਜੇ ਇੱਧਰ ਵਾਲੇ ਐਮਸੀ ਕੋਲ ਜਾਓ ਤੇ ਇਹ ਕਹਿੰਦਾ ਮੇਰੀ ਜਵਾਬਦਾਰੀ ਨਹੀਂ, ਇੱਧਰ ਵਾਲੇ ਕੋਲ ਜਾਓ ਤੇ ਕਹਿੰਦਾ ਮੇਰੀ ਜਵਾਬਦਾਰੀ ਨਹੀਂ। ਹੈਂ, ਜਿਹੜੇ ਵੋਟ ਲੈਣ ਆਉਣੇ ਉੱਲੇ ਵੋਟ ਲੈਣ ਆਉਣਾ, ਬਾਕੀ ਕਿਤੇ ਨਹੀਂ ਲੱਭਦੇ। ਇਹਨਾਂ ਨੇ ਜਿਹੜੀ ਇਹਨਾਂ ਨੂੰ ਤਨਖਾਹ ਮਿਲਦੀ ਹੈ ਕੈਂਸਲ ਹੋਣੀ ਚਾਹੀਦੀ ਹੈ।
क्या है, हमारी गली में जो है काम नहीं हो रहा, या एमसी नहीं कर रहे, ये बीजेपी नहीं करने देती। और भाई आम आदमी पार्टी की सरकार है, उसके सिर जो है हांडा फूट जाएगा, मतलब हमारे को फिर वोट दे देंगे। और ये काम राजनीतिक नहीं है, तो मामूली काम है। छोटी सोच वाले आदमी है जो ऐसे कर रहे हैं। हम नरक में हम जी रहे हैं, राजनीति लोग कर रहे हैं।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।